ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਦਾ, ਤੁਹਾਡਾ welcome ਆ ਨਵੀਂ ਵੀਡੀਓ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਆਪਾਂ ਹਲ ਲਿਆਂਦੇ ਰਤਨ ਵਾਲਿਆਂ ਦੇ। ਅੱਜ ਚੈੱਕ ਕਰਦੇ ਹਾਂ ਖੇਤ 'ਚ ਜਾ ਕੇ। ਟਰੈਕਟਰ ਵੀ ਪਹਿਲੀ ਵਾਰ ਖੇਤ 'ਚ ਚੱਲਣਾ। ਚਲੋ ਖੇਤ ਪਹੁੰਚ ਕੇ ਤੁਹਾਡੇ ਨਾਲ ਕਰਦੇ ਹਾਂ ਗੱਲ। ਟਰੈਕਟਰ ਪੂਰਾ ਸ਼ੌਂਕ ਨਾਲ ਤਿਆਰ ਕੀਤਾ ਹੋਇਆ, ਸਾਊਂਡ ਬਹੁਤ ਵਧੀਆ ਆਈ ਜਾਂਦਾ। ਖੇਤ ਪਹੁੰਚ ਗਏ ਆ, ਕਰੋ ਹਲ ਚੈੱਕ। ਲੱਗਦੇ ਤਾਂ ਵਧੀਆ ਚੱਲੀ ਜਾਂਦੇ, ਟਰੈਕਟਰ ਵੀ ਵਧੀਆ ਚੱਲੀ ਜਾਂਦਾ। ਟਰੈਕਟਰ ਤੇ ਕਿੰਨਾ ਖਰਚਾ ਆਇਆ, ਇਹ ਤੁਹਾਨੂੰ ਦੱਸਾਂਗੇ ਅਗਲੀ ਵੀਡੀਓ 'ਚ। ਵੀਡੀਓ ਵੇਖਣ ਲਈ ਧੰਨਵਾਦ ਸਾਰੇ ਭਰਾਵਾਂ।